ਇਹ ਸਤਨਾਮ ਜਿਹੜਾ ਲਫ਼ਜ਼ ਆ ਵਰਤਿਆ, ਇਹ ਆਇਆ ਕਿੱਥੋਂ? ਇਹ ਭਗਤ ਰਵਿਦਾਸ ਜੀ ਦੇ ਹਿਰਦੇ ਚੋਂ ਆਇਆ। ਇਹਨੂੰ ਸਾਜਣ ਵਾਲੇ ਕੌਣ ਸੀ? ਗੁਰੂ ਰਵਿਦਾਸ ਮਹਾਰਾਜ। ਤੁਸੀਂ ਆਰਤੀ ਪੜ੍ਹਦੇ ਹੋ ਨਾ, ਲਾਸਟ ਤੇ ਜਾਓ, ਨਾਮ ਤੇਰੋ ਆਰਤੀ ਤੋਂ ਲੈ ਕੇ ਮੱਜਨ ਮੁਰਾਰੇ ਲਾਸਟ ਤੇ ਜਾਓ, ਸਤਨਾਮ ਹੈ ਹਰ ਭੋਗ ਤੁਹਾਰੇ। ਭਾਵ ਕੀ? ਇਹਦੀ ਬਾਬੇ ਨਾਨਕ ਦਾ ਡੇਟ ਆਫ ਬਰਥ 1469 ਤੇ 1377, ਇਹਨਾਂ ਵਿੱਚ ਜਿਹੜੇ ਸਾਲ ਨੇ ਇਹਨਾਂ ਨੂੰ ਪਲੱਸ ਕਰੋ, 11.75 ਸਾਲ ਪਹਿਲਾਂ ਗੁਰੂ ਨਾਨਕ ਦੇ ਆਉਣ ਤੋਂ ਸਤਨਾਮ ਲਫ਼ਜ਼ ਉਚਾਰਨ ਕਰਤਾ ਸੀ। 11.75 ਸਾਲ ਪਹਿਲਾਂ ਇਹ ਕਹਿ ਦਿੱਤਾ ਸੀ। 10,000 ਸਾਲ ਪਹਿਲਾਂ ਮਹਾਰਿਸ਼ੀ ਵਾਲਮੀਕੀ ਜੀ ਨੇ ਦੱਸਤਾ ਸੀ ਵੀ ਰਾਮ ਆਊਗਾ, ਲక్ష్ਮਣ ਆਊ, ਆਹ ਕੁਛ ਹੋਊਗਾ, ਸਿਸਟਮ ਬਣੂਗਾ। ਰਮਾਇਣ 10,000 ਸਾਲ, ਉਹ ਸਾਧੂ ਦੀ ਤਾਕਤ ਨੂੰ ਅਸੀਂ ਲੋਕ ਕੀ ਸਮਝ ਸਕਦੇ ਹਾਂ? 10,000 ਸਾਲ ਪਹਿਲਾਂ ਮਹਾਰਿਸ਼ੀ ਵਾਲਮੀਕ ਜੀ ਨੇ ਉਚਾਰਨ ਕਰ ਦਿੱਤੀ ਸੀ ਰਮਾਇਣ ਵੀ ਰਾਮ ਜੀ ਆਉਣਗੇ। ਇੱਕ ਦਿਨ ਨਹੀਂ, ਦੋ ਦਿਨ ਨਹੀਂ, 10 ਸਾਲ, 10,000 ਸਾਲ ਪਹਿਲਾਂ ਦੱਸਤਾ ਸੀ ਪਹਿਲੇ। ਐਸੀ ਸਾਧੂਆਂ ਦੀ ਵਡਿਆਈ ਹੁੰਦੀ ਹੈ। ਔਰ 92 ਸਾਲ ਰਾਉਂਡ ਫਿਗਰ ਚ ਲੈ ਲਓ, 92 ਸਾਲ, 11.75 ਬਣਦੇ ਨੇ, 92 ਸਾਲ ਪਹਿਲਾਂ ਇੱਕ ਮੰਤਰ ਉਚਾਰਨ ਕਰਤਾ ਸਤਨਾਮ। ਉਹਨੂੰ ਉਸ ਤੋਂ ਬਾਅਦ ਅਡਾਪਟ ਕਿਹਨੇ ਕੀਤਾ? ਬਾਬੇ ਨਾਨਕ ਨੇ। ਉਹ ਮੰਤਰ ਨੂੰ ਅਡਾਪਟ ਕਿਹਨੇ ਕੀਤਾ? ਬਾਬੇ ਨਾਨਕ ਨੇ। ਉਹ ਮੰਤਰ ਨੂੰ ਲੈ ਲਿਆ, ਬਾਬੇ ਰਵਿਦਾਸ ਤੋਂ ਮੰਗ ਕੇ ਲਿਆ, ਲਿਆਓ ਜੀ ਇਹ ਮੰਤਰ ਸਾਨੂੰ ਦਿਓ। ਹੁਣ ਅਸੀਂ ਇਸੇ ਮੰਤਰ ਦੀ ਕਮਾਈ ਦੇ ਨਾਲ ਪੜ੍ਹੋ ਭਾਈ ਗੁਰਦਾਸ ਦੀਆਂ ਵਾਰਾਂ। ਸਤਨਾਮ ਪੜ੍ਹ ਮੰਤਰ ਸੁਣਾਇਆ। ਇੱਕੋ ਹੀ ਮੰਤਰ ਸੀ ਬਾਬੇ ਨਾਨਕ ਨੇ, ਉਹੀ ਰਿਪੀਟ ਕਰਾਇਆ ਗੁਰੂ ਰਵਿਦਾਸ ਵਾਲਾ, ਸਤਨਾਮ ਸਤਨਾਮ। ਕਬੀਰ ਪੰਥੀਏ ਵੀ ਅੱਜ ਦੇਖ ਲਿਓ ਤੁਸੀਂ, ਕਬੀਰ ਪੰਥੀਏ ਵੀ ਸਤਨਾਮ ਪੜ੍ਹਦੇ ਨੇ। ਔਰ ਉਸੇ ਮੰਤਰ ਨੂੰ ਗੁਰੂ ਅਰਜਨ ਦੇਵ ਜੀ ਨੇ ਦਰੜਾਇਆ। ਜਦੋਂ ਹੁਕਮਨਾਮਾ ਸਾਹਿਬ ਆਉਂਦਾ, ਜਿਹੜੇ ਵਿੱਚ ਧਿਆਨ ਨਾਲ ਸੁਣਦੇ ਨੇ, ਸੁਣਿਓ ਹੁਕਮਨਾਮਾ ਸਾਹਿਬ ਹੁਣ ਵਿੱਚੋਂ ਬੋਲਦਾ ਸਤਨਾਮ ਦੇ ਅਰਥ। ਗੁਰੂ ਅਰਜਨ ਦੇਵ ਜੀ ਬੋਲ ਰਹੇ ਨੇ, ਉਹਨਾਂ ਦੀ ਬਾਣੀ ਆ, ਪਰ ਮੰਤਰ ਗੁਰੂ ਰਵਿਦਾਸ ਜੀ ਦੇ ਹਿਰਦੇ ਚੋਂ ਆਇਆ। ਜਪ ਮਨ ਸਤਨਾਮ ਸਦਾ ਸਤਨਾਮ। ਕੀ ਕੌਣ ਕਹਿੰਦੇ ਨੇ? ਗੁਰੂ ਅਰਜਨ ਦੇਵ ਜੀ। ਜਪ ਮਨ ਸਤਨਾਮ। ਇਹ ਮੰਤਰ ਕਿੱਥੋਂ ਆਇਆ? ਗੁਰੂ ਰਵਿਦਾਸ। ਸਾਧੂਆਂ ਦੀ ਕਮਾਈ ਵਿੱਚੋਂ ਉਸੇ ਮੰਤਰ ਦੀ ਆਰਾਧਨਾ ਹੁਣ ਤੱਕ ਸਾਰੀ ਸਿੱਖ ਕੌਮ ਚੱਲ ਰਹੀ ਆ ਉਸ ਮੰਤਰ ਦੇ ਸਹਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਦਾਂ ਹੀ ਆ ਨਾ? ਗੁਰੂ 10 ਗੁਰੂ ਨੇ, 10 ਗੁਰੂਆਂ ਚੋਂ ਇੱਕ ਨੇ ਵੀ ਸਤਨਾਮ ਮੰਤਰ ਨਹੀਂ ਉਚਾਰਨ ਕੀਤਾ। ਓਨਲੀ ਗੁਰੂ ਨਾਨਕ ਸਾਹਿਬ ਨੇ ਉਸ ਮੰਤਰ ਦੀ ਕਮਾਈ ਕਰਾਈ ਲੋਕਾਂ ਤੋਂ ਵੀ ਨਹੀਂ, ਜਿਹੜੀ ਮਿਹਨਤ ਗੁਰੂ ਰਵਿਦਾਸ ਨੇ ਕੀਤੀ ਆ, ਲੋਕੋ ਜਾਗੋ, ਉਹ ਬਹੁਤ ਉੱਚ ਪਦਵੀ ਦੇ ਮਾਲਕ ਸੀ। ਹਰ ਸੋ ਹੀਰਾ ਛਾੜ ਕੇ, ਸ਼ਲੋਕ ਕਬੀਰ ਜੀ ਦਾ, ਗੱਲ ਰਵਿਦਾਸ ਦੀ ਹੋ ਰਹੀ ਹੈ। ਸ਼ਲੋਕ ਕਿਹਦਾ? ਭਗਤ ਕਬੀਰ ਜੀ ਦਾ। ਤੇ ਕਹਿ ਕੌਣ ਰਹੇ ਨੇ, ਹਵਾਲਾ ਕਿਹਦਾ? ਕਹਿੰਦੇ ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਤੇ ਨਰ ਇਕ ਜਾਹੇਂਗੇ ਸਤ ਭਾਖੇ। ਗੱਲ ਕੀਹਦੀ ਆ, ਹਵਾਲਾ ਕੀਹਦਾ? ਗੁਰੂ ਰਵਿਦਾਸ ਜੀ ਦਾ। ਕਹਿ ਕੌਣ ਰਿਹਾ? ਕਬੀਰ। ਭਾਵ ਕਬੀਰ ਸਾਹਿਬ ਨੇ ਵੀ ਇਹ ਗੱਲ ਕਹਿਤੀ ਵੀ ਰਵਿਦਾਸ ਜੀ ਜਿਹੜੀ ਗੱਲ ਕਹਿੰਦੇ ਨੇ, ਉਹ ਸੱਚੀ ਕਹਿੰਦੇ ਨੇ।
ਵਾਹ ਵਾਹ।
ਹਵਾਲੇ ਦੇਖੋ, ਅੱਗੇ ਅੱਗੇ ਤੁਰੋ ਹੁਣ। ਉਸ ਤੋਂ ਬਾਅਦ ਸ਼ਾਦੀ ਹੋ ਗਈ। ਇਹ ਹੈ, ਮੇਰੇ ਵਿੱਚ ਤੇ ਰੱਬ 'ਚ ਕੋਈ ਭੇਦ ਨਾ ਸਮਝ ਲਿਓ। ਨਾ, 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 ਤੋਹੀ ਮੋਹੀ ਮੋਹੀ। ਬਾਬਾ ਨਾਨਕ ਗੁਰੂ ਰਵਿਦਾਸ ਬਣ ਗਿਆ ਔਰ ਗੁਰੂ ਰਵਿਦਾਸ ਬਾਬਾ ਨਾਨਕ ਬਣ ਗਿਆ। ਆਓ ਜੀ, ਹੁਣ ਆਨੰਦ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ,
ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਤਨ ਪਰਵਾਰ ਕਰਿਆ, ਸ਼ਬਦ ਗਾਵਣ ਆਇਆ।
ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ।
ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਿਆ।
ਅੰਗੀਕਾਰੋ ਕਰੇ ਤੇਰਾ, ਕਾਜ ਸਭ ਸਵਾਰਨਾ।
ਰਾਮ ਸਮਰੱਥ ਸੁਆਮੀ, ਦੁਖ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ।
ਸਾਹਿਬਾ ਕਿਆ ਨਹੀਂ ਕਰਦੇ।
ਸੰਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ।
ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸਾਚਾ।
ਨਾਮ ਮੇਰਾ ਆਧਾਰੋ, ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟਾਉ, ਜਿਸ ਦੀਆਂ ਇਹ ਵਡਿਆਈਆਂ।
ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਓ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰਿ ਕੈ ਲਾਗੇ।
ਨਾਨਕ ਤੈ ਸੁਖ ਹੋਆ, ਜਿਸ ਘਰ ਅਨਹਦ ਵਾਜੇ।
ਆਨੰਦ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ।
ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸਾਚੇ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪੁਰਖ ਸਤਿਗੁਰ ਰਹਿਆ ਭਰਪੂਰੇ।
ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਗਾਈ ਦਾ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ।
ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ।
ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।